ਕਲਾਨੌਰ ਵਿਖੇ ਦਿਨ ਦਿਹਾੜੇ ਇੱਕ ਚੋਰ ਨੇ ਸੀਮਿੰਟ ਸਟੋਰ ਨੂੰ ਨਿਸ਼ਾਨਾ ਬਣਾਇਆ। ਚੋਰ ਨੇ ਦਿਨ ਦਿਹਾੜੇ ਦੁਕਾਨ ਤੋਂ ਮੋਬਾਈਲ ਚੋਰੀ ਕਰਕੇ ਉਹ ਫਰਾਰ ਹੋ ਗਿਆ। ਇਹ ਪੂਰੀ ਘਟਨਾ ਦੁਕਾਨ ਵਿੱਚ ਲੱਗੇ CCTV ਕੈਮਰੇ ਵਿੱਚ ਕੈਦ ਹੋ ਗਈ। ਤੁਹਾਨੂੰ ਦੱਸ ਦਈਏ ਕਿ ਕਰੀਬ ਸਾਲ ਪਹਿਲਾਂ ਵੀ ਇਹ ਦੁਕਾਨ ਤੋਂ 1.5 ਲੱਖ ਰੁਪਇਆ ਚੋਰ ਲੈ ਕੇ ਫਰਾਰ ਹੋ ਗਏ ਸਨ। ਇਸ ਸੰਬੰਧੀ ਕਲਾਨੌਰ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ ਤੇ ਉੱਥੇ ਹੀ ਪੁਲਿਸ ਵੱਲੋਂ ਵਿਸ਼ਵਾਸ ਦਿੱਤਾ ਹੈ ਕਿ ਚੋਰ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ।
ਮੈਂ ਦਵਿੰਦਰ ਸਿੰਘ ਪੁੱਤਰ ਨਰਾਇਣ ਸਿੰਘ, ਪਿੰਡ ਰਹੀਮਾਬਾਦ। ਮੇਰੀ ਕਲਾਨੌਰ ਬੱਸ ਸਟੈਂਡ ਦੇ ਸਾਹਮਣੇ ਸੀਮਿੰਟ ਸਰੀਏ ਦੀ ਦੁਕਾਨ ਹੈ ਤੇ ਇੱਥੇ ਮੈਂ ਦੂਸਰੀ ਦੁਕਾਨ ਤੇ, ਸਰੀਏ ਦੀ ਦੁਕਾਨ 'ਚ ਗਿਆ ਸੀ, ਇੱਥੇ ਨਾਲ ਦੀ ਦੁਕਾਨ ਹੀ ਹੈ ਤੇ ਮੇਰੇ ਇੱਥੇ ਕਾਊਂਟਰ ਦੇ ਉੱਤੇ ਮੋਬਾਈਲ ਪਿਆ ਸੀ ਤੇ ਉਹ ਕੋਈ ਚੋਰ ਆਏ ਨੇ ਤੇ ਚੋਰਾਂ ਨੇ ਪਹਿਲਾਂ, ਮੇਰੇ ਕੈਮਰਾ ਲੱਗਾ, ਕੈਮਰੇ ਦੇ ਵਿੱਚ ਉਹਦੀ ਫੋਟੋ ਹੁੰਦੀ ਹੈ, ਉਹਨੇ ਮੂੰਹ ਬੰਨਿਆ ਸੀ ਤੇ ਉਹ ਪਹਿਲਾਂ ਉਹਨਾਂ ਗੱਲਾ ਵੇਖਿਆ, ਗੱਲੇ ਵਿੱਚ ਉਹਨੂੰ ਕੋਈ ਪੈਸਾ ਨਹੀਂ ਲੱਭਾ ਤੇ ਉਹ ਫਿਰ ਜਾਣ ਲੱਗਿਆ ਇੱਥੋਂ ਮੇਰਾ ਮੋਬਾਈਲ ਚੁੱਕ ਕੇ ਲੈ ਗਏ ਨੇ। ਤੇ ਕਿਉਂਕਿ ਗੱਲੇ ਦੇ ਵਿੱਚ ਮੈਂ ਪੈਸੇ ਕਦੀ ਹੁਣ ਰੱਖਦਾ ਨਹੀਂ ਸੀ। ਡੇਢ ਸਾਲ, ਸਾਲ ਸਵਾ ਸਾਲ ਹੋ ਗਿਆ, ਉਦੋਂ ਪਹਿਲਾਂ ਹੀ ਮੇਰਾ ਇੱਥੋਂ 1.5 ਲੱਖ ਦੀ ਚੋਰੀ ਹੋ ਗਈ ਸੀ। ਤੇ ਇਸ ਤੋਂ ਬਾਅਦ ਮੈਂ ਦਰਖਾਸਤ ਦਿੱਤੀ ਹੈ ਪੁਲਿਸ ਸਟੇਸ਼ਨ ਤੇ, ਤੇ ਉਹ ਆਂਹਦੇ ਨੇ ਬਣਦੀ ਕਾਰਵਾਈ ਅਸੀਂ ਕਰਾਂਗੇ। ਤੇ ਅਸੀਂ ਆਹੁੰਦੇ ਹਾਂ ਵੀ ਇੱਥੇ ਜਿਹੜਾ ਚੋਰੀਆਂ ਦੇ ਨਿੱਤ ਚੋਰੀਆਂ ਹੁੰਦੀਆਂ ਨੇ, ਉਹਨੂੰ ਠੱਲ੍ਹ ਪਾਈ ਜਾਏ ਤੇ ਸਾਨੂੰ ਇਨਸਾਫ ਮਿਲੇ।
India Crime News, जुल्म के खिलाफ जंग। आप देख रहे हैं India Crime News.